ਲੌਰ ਦੀਆਂ ਰੇਲਵੇ ਲਾਈਨਾਂ ਕੋਲ ਇੱਕ ਨੌਜਵਾਨ ਵਿਅਕਤੀ ਦੀ Laash ਮਿਲਣ ਨਾਲ ਇਲਾਕੇ ਵਿੱਚ ਸਨਸਨੀ ਫੈਲ ਗਈ। ਮਾਮਲੇ ਦੀ ਸੂਚਨਾ ਮਿਲਦੇ ਹੀ ਰੇਲਵੇ ਪੁਲਿਸ ਚੌਂਕੀ ਫਲੋਰ ਦੀ ਟੀਮ ਮੌਕੇ ਤੇ ਪਹੁੰਚੀ। ਰੇਲਵੇ ਚੌਂਕੀ ਫਲੋਰ ਦੇ ਇੰਚਾਰਜ ਰਮੇਸ਼ ਪਾਲ ਨੇ ਦੱਸਿਆ ਕਿ ਉਨ੍ਹਾਂ ਨੂੰ ਸੂਚਨਾ ਮਿਲੀ ਸੀ ਕਿ ਰੇਲਵੇ ਲਾਈਨਾਂ ਦੇ ਨਜ਼ਦੀਕ ਇੱਕ ਨੌਜਵਾਨ ਦੀ Laash ਪਈ ਹੋਈ ਹੈ। ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ Laash ਦੀ ਤਲਾਸ਼ੀ ਲੈਣ ਤੇ ਉਸ ਦੀ ਜੇਬ ਵਿੱਚੋਂ ਆਧਾਰ ਕਾਰਡ ਬਰਾਮਦ ਹੋਇਆ। ਆਧਾਰ ਕਾਰਡ ਦੇ ਅਨੁਸਾਰ ਮ੍ਰਿਤਕ ਦੀ ਪਹਿਚਾਨ ਕ੍ਰਿਸ਼ਨ ਕੁਮਾਰ ਪੁੱਤਰ ਭਜਨ ਲਾਲ ਬਾਸੀ ਉਨਾ ਹਿਮਾਚਲ ਪ੍ਰਦੇਸ਼ ਵਜੋਂ ਹੋਈ ਹੈ ਪੁਲਿਸ ਨੇ ਦੱਸਿਆ ਕਿ ਨੌਜਵਾਨ ਦੀ ਬਾਹ ਵਿੱਚ ਇੰਜੈਕਸ਼ਨ ਲੱਗਾ ਹੋਇਆ ਸੀ ਜਿਸ ਤੋਂ ਅੰਦਾਜ਼ਾ ਲਗਾਇਆ ਜਾ ਰਿਹਾ ਹੈ ਕਿ ਮੌਤ ਇੰਜੈਕਸ਼ਨ ਲਗਾਉਣ ਕਰਨ ਹੋ ਸਕਦੀ ਹੈ ਫਿਲਹਾਲ ਪੁਲਿਸ ਵੱਲੋਂ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜ ਦਿੱਤਾ ਗਿਆ ਹੈ ਅਤੇ ਮਾਮਲੇ ਦੀ ਗੰਭੀਰਤਾ ਨਾਲ ਜਾਂਚ ਕੀਤੀ ਜਾ ਰਹੀ ਹੈ ਮੌਤ ਦੇ ਅਸਲ ਕਾਰਨਾਂ ਦਾ ਪਤਾ ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਹੀ ਲੱਗੇਗਾ ਪਾਜੀ ਕੀ ਨਾਮ ਹੈ ਤੁਹਾਡਾ ਇੱਕ ਬਾਡੀ ਮਿਲੀ ਆ ਓਵਰਡੋਸ ਨਾਲ ਲੱਗਦੀ ਆ ਉਹਦੇ ਟੀਕਾ ਵੀ ਲੱਗਾ ਹੋਇਆ ਕੀ ਕਹਿਣਾ ਚਾਹੁੰਦੇ ਕੀ ਨਾਮ ਤੁਹਾਡਾ ਮੈਂ ਏਐਸਆਈ ਹਰਮੇਸ਼ਪਾਲ ਅਨਚਾਰਜ ਜੀਆਰਪੀ 플ੋਰ ਠੀਕ ਹੈ ਜੀ ਅੱਜ ਸੌਰ ਸਾਨੂੰ ਕਰੀਬ 20 ਮਿੰਟ ਪਹਿਲਾਂ ਇਨਫੋਰਮੇਸ਼ਨ ਮਿਲੀ ਸੀ ਠੀਕ ਹੈ ਜੀ ਕਿ ਗੁਰਾਇਆਂ ਸਾਈਡ ਨਾਲ ਰੇਲਵੇ ਲਾਈਨਾਂ ਦੇ ਕੋਲੇ ਇੱਕ ਬੰਦੇ ਦੀ ਡੈੱਡ ਬਾਡੀ ਪਈ ਆ ਵੀ ਹੋ ਫਲੋਰ ਨਾਲ ਡੈੱਡ ਬਾਡੀ ਪਈ ਆ ਵੀ ਹੋ ਸਕਦਾ ਉਹਦਾ ਇੰਜੈਕਸ਼ਨ ਨਾਲ ਉਹਦੀ ਮੌਤ ਹੋ ਗਈ ਆ ਹਾਂਜੀ ਤੇ ਅਸੀਂ ਮੌਕੇ ਮੌਕੇ ਤੇ ਪਹੁੰਚੇ ਆ ਦੇਖਿਆ ਤੇ ਬੰਦਾ ਮੁੱਦੇ ਮੂੰਹ ਪਿਆ ਉਹਦੀ شناخت ਕਰ ਰਹੇ ਆਂ ਦੇਖ ਰਹੇ ਆਂ ਉਹਦੀ ਮੌਤ ਕਿੱਦਾਂ ਹੁੰਦੀ ਆ ਬਾਕੀ ਪੋਸਟਮਾਰਟਮ ਕਲੀਅਰ ਹੋਏ ਤੇ ਤੁਸੀਂ ਦੇਖਿਆ ਟੀਕਾ ਵੀ ਲੱਗਾ ਹੋਇਆ ਉਹਦੀ ਜੇਬ ਦੇ ਵਿੱਚ ਉਹਦੇ ਡਾਕੂਮੈਂਟ ਵਿੱਚ ਮਿਲੇ ਕੀ ਨੂੰ ਪਤਾ ਲੱਗਿਆ ਸਾਈਡ ਤੇ ਪਿਆ ਜੀ ਉਹਦੇ ਬਾਹ ਦੇ ਵਿੱਚ ਇੱਕ ਸਰਿੰਜ ਲੱਗੀ ਹੋਈ ਆ ਤੇ ਬਾਕੀ ਡਾਕੂਮੈਂਟ ਮਿਲੇ ਨੇ ਉਸ ਤੋਂ ਇਹਦਾ ਨਾਮ ਹਮਾਚਲ ਦਾ ਰਹਿਣ ਵਾਲਾ ਇਹ ਠੀਕ ਹੈ ਜੀ ਤੇ ਬਾਕੀ ਵੀ ਜੋ ਵੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਆ ਜੋ ਵੀ ਹੋਊਗਾ ਨਾ ਪਤਾ ਜੇ ਕੁਛ ਨਹੀਂ ਤਾਂ ਕਲੀਅਰ ਹੋਇਆ ਜੀ ਜੋ ਇਹਦੇ ਕੋਲ ਆਧਾਰ ਕਾਰਡ ਮਿਲਿਆ ਉਸ ਮੁਤਾਬਕ ਇਹਦੇ ਕੋਲੋ ਕ੍ਰਿਸ਼ਨ ਲਾਲ son of ਭਜਨ ਲਾਲ ਵਾਸੀ ਉਹਨਾਂ ਦਾ ਰਹਿਣ ਵਾਲਾ ਹਾਂਜੀ ਉਹ ਮਿਲਿਆ ਉਮਰ ਦੀ 25 30 ਸਾਲ ਦੇ ਕਰੀਬ ਹੈ ਜੀ ਹਾਂਜੀ ਹਾਂ ਬਾਕੀ ਪੋਸਟਮਾਰਟਮ ਕਰਾਵਾਂਗੇ ਜੋ ਵੀ ਪੋਸਟਮਾਰਟਮ ਰਿਪੋਰਟ ਆਊਗੀ ਉਸ ਮੁਤਾਬਕ ਕਾਰਵਾਈ ਅਗਲੀ ਅਮਲ ਚ ਲਿਆਂਦੀ ਜਾਊਗੀ